ਮਾਰ ਦਿੱਤੇ। ਉਸ ਵੇਲੇ ਕ੍ਰਿਸ਼ਨ ਮਹਾਰਾਜ ਨੂੰ ਕਹਿਣ ਲੱਗੇ ਕਿ ਮਹਾਰਾਜ, ਚਿੱਤ ਬੜਾ ਪਰੇਸ਼ਾਨ ਹੋ ਗਿਆ, ਰਾਜ ਤੇ ਤਾਂ ਬਹਿ ਗਏ ਲੇਕਿਨ ਚਿੱਤ ਨੂੰ ਸ਼ਾਂਤੀ ਨਹੀਂ ਆ ਰਹੀ, ਕੋਈ ਉਪਾਅ ਦੱਸੋ। ਉਹਨਾਂ ਨੇ ਕਿਹਾ ਕਿ ਰਾਜਨ, ਤੁਸੀਂ ਜੱਗ ਕਰੋ, ਰਾਸੂ ਸਮੇਤ ਜੱਗ ਕਰੋ। ਉਸ ਵੇਲੇ ਆਪ ਨੇ ਸਾਰੇ ਭਾਰਤ ਵਰਸ਼ ਵਿੱਚ ਘੋੜਾ ਫੇਰਿਆ ਤੇ ਘੋੜਾ ਫੇਰ ਕੇ ਅਸ਼ਵਮੇਧ ਜੱਗ ਕਰਿਆ। ਕ੍ਰਿਸ਼ਨ ਮਹਾਰਾਜ ਨੇ ਕਿਹਾ ਕਿ ਮੈਂ ਭਾਈ ਸੰਗਤ ਜਿੰਨੇ ਮਹਾਤਮਾ ਆਉਣਗੇ, ਮੈਨੂੰ ਮਹਾਤਮਾ ਬਹੁਤ ਪਿਆਰੇ ਨੇ, ਮੈਂ ਉਹਨਾਂ ਦੇ ਕੰਮ ਕਰਦਾ ਵੀ ਰਹਿਣਾ ਹਮੇਸ਼ਾ ਹੀ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਵਾਹਿਗੁਰੂ ਨੂੰ ਐ ਕਹਿੰਦੇ ਨੇ ਵੀ ਕੰਮ ਨਹੀਂ, ਵਾਹਿਗੁਰੂ ਨੂੰ ਤਾਂ ਬਹੁਤ ਕੰਮ ਹੈ। ਸਾਧੂ ਸੰਤਾਂ ਮਹਾਂਪੁਰਸ਼ ਜਿਹੜੇ ਉਹਨੂੰ ਪਿਆਰ ਕਰਦੇ ਨੇ, ਉਹਨਾਂ ਦੇ ਮਾੜੇ ਮਾੜੇ ਕੰਮ ਵੀ ਵਾਹਿਗੁਰੂ ਕਰਦਾ ਫਿਰਦਾ। ਸੈਣ ਦੇ ਆ ਕੇ ਰਾਜੇ ਦੀ ਮੁੱਠੀ ਚਾਪੀ ਵੀ ਕਰੀ ਤੇ ਮਾਲਿਸ਼ ਵੀ ਕਰੀ। ਕਰੋੜਾਂ ਬ੍ਰਹਮੰਡਾਂ ਦਾ ਮਾਲਕ ਹੈ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਕਰਦਾ ਕੀ ਹੈ? ਸੈਣ ਦਾ ਰੂਪ ਧਾਰ ਲਿਆ। ਬਾਬੇ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਦਾ ਰੂਪ ਧਾਰ ਕੇ ਕਰਨਲ ਦੀ ਕੋਠੀ ਪਹਿਰਾ ਹੀ ਦੇਈ ਗਿਆ। ਕਰੋੜਾਂ ਬ੍ਰਹਮੰਡਾਂ ਦਾ ਮਾਲਕ ਕੰਮ ਕਰਦਾ ਹੈ। ਕੰਮ ਤਾਂ ਕਹੀ ਗਿਆ। ਬਾਬਾ ਜੀ ਉੱਥੇ ਬੈਠੇ ਰਹੇ, 3 ਘੰਟੇ ਦੀ ਉਹਨਾਂ ਦੀ ਡਿਊਟੀ ਸੀ, 3 ਘੰਟੇ ਲੈਫਟ ਰਾਈਟ ਕਰੀ ਗਏ। ਉਹਦੇ ਬਾਅਦ ਗਏ ਨਹੀਂ, ਗਾਰਡ ਦੇ ਵਿੱਚੇ ਬੈਠੇ ਰਹੇ ਵੀ ਕਿਤੇ ਐ ਨਾ ਕਹਿਣ ਵੀ ਕਿੱਧਰ ਚਲਿਆ ਗਿਆ। ਉਹ ਚੁਗਲ ਨੇ ਜਾ ਕੇ ਚੁਗਲੀ ਕਰਤੀ ਵੀ ਇਸ ਵੇਲੇ ਬਾਬਾ ਕਰਮ ਸਿੰਘ ਸਾਹਿਬ ਬਹਾਦਰ ਦਰਿਆ ਦੇ ਕੰਢੇ ਬੈਠਾ ਹੈ ਤੇ ਤੇਰੀ ਗਾਰਦ ਦੇ ਵਿੱਚ ਉਹਨੇ ਡਿਊਟੀ ਨਹੀਂ ਦਿੱਤੀ। ਕਰਨਲ ਨੇ ਸੁਣੀ, ਸੁਣ ਕੇ ਦੇਖਦਾ ਤਾਂ ਬਾਬਾ ਕਰਮ ਸਿੰਘ ਡਿਊਟੀ ਦੇ ਰਹੇ ਨੇ, ਰਾਈਫਲ ਹੱਥ ਵਿੱਚ ਹੈ, ਬੂਟ ਪਾਏ ਹੋਏ ਨੇ, ਪੱਟੀਆਂ ਲਾਈਆਂ ਹੋਈਆਂ, ਵਰਦੀ ਪੂਰੀ ਪਾਈ ਹੋਈ ਹੈ ਤੇ ਟਹਿਲਦੇ ਫਿਰਦੇ ਨੇ। ਕਹਿਣ ਲੱਗਾ ਕਰਮ ਸਿੰਘ ਉਹ ਤਾਂ ਡਿਊਟੀ ਦੇ ਰਹੇ ਨੇ, ਆਪਣੇ ਮਨ 'ਚ ਕਿਹਾ। ਕਹਿੰਦਾ ਆਪਕੋ ਕੈਸੇ ਪਤਾ ਹੈ? ਕਹਿੰਦੇ ਮੈਂ ਦੇਖ ਕੇ ਆਇਆ, ਆਓ ਮੈਂ ਦਿਖਾਵਾਂ। ਸਾਹਿਬ ਨੇ ਇਸ ਗੱਲ ਦੇ ਉੱਤੇ ਵੀ ਨਿਰਣਾ ਕਰਕੇ ਦੇਖੀਏ, ਉਹ ਚੁਗਲ ਦੇ ਨਾਲ ਤੁਰ ਗਏ। ਅੱਗੇ ਕੀ ਦੇਖਦੇ ਨੇ, ਉਹ ਸਮਾਧੀ ਲਾਈ ਬੈਠੇ ਨੇ। ਕਹਿੰਦਾ ਹਾਂ ਇਹ ਤਾਂ ਯਹਾਂ ਬੈਠਾ, ਤੇ ਬਾਹਰ ਕੌਣ ਹੈ? ਉੱਥੇ ਫੇਰ ਮੁੜ ਕੇ ਆ ਗਿਆ। ਉੱਥੇ ਆ ਕੇ ਫੇਰ ਕੀ ਦੇਖਦਾ, ਉਹ ਬਾਬਾ ਕਰਮ ਸਿੰਘ ਫੇਰ ਪਹਿਰਾ ਦੇ ਰਹੇ ਨੇ। ਉਹਨੇ ਕਿਹਾ ਵੀ ਹੋ ਸਕਦਾ ਮੇਰੀਆਂ ਅੱਖਾਂ ਨੂੰ ਕੋਈ ਧੋਖਾ ਲੱਗਿਆ, ਉਹ ਫੇਰ ਦੇਖਾਂ ਜਾ ਕੇ, ਫੇਰ ਨਦੀ ਤੇ ਜਾਂਦਾ। ਉੱਥੇ ਜਾ ਕੇ ਦੇਖਦਾ ਫੇਰ ਬਾਬਾ ਕਰਮ ਸਿੰਘ ਜੀ ਸਮਾਧੀ ਲਾਈ ਬੈਠੇ ਨੇ। ਇਧਰ ਆ ਕੇ ਦੇਖਦਾ ਉਹ ਪਹਿਰਾ ਦਿੰਦੇ ਨੇ। ਹੈਰਾਨ ਹੋ ਗਿਆ, ਕਹਿਣ ਲੱਗਿਆ ਵੀ ਇਹ ਤਾਂ ਗੋਡ ਹੋਣਾ ਇਹ ਜਿਹੜਾ ਪਹਿਰਾ ਦੇ ਰਿਹਾ, ਕੋਈ ਇਹ ਤਾਂ ਫਰਿਸ਼ਤਾ ਹੈ, ਈਸਾ ਜੀ ਹੈ। ਤਾਂ ਸ਼ਰਧਾ ਚ ਆ ਗਿਆ, ਉਸ ਨੂੰ ਤਾਂ ਡੰਨ ਦਿੱਤਾ, ਉਸਨੇ ਸਜ਼ਾ ਦੇਤੀ ਵੀ ਤੂੰ ਮੈਨੂੰ ਝੂਠੀ ਸ਼ਿਕਾਇਤ ਲਾਈ ਹੈ। ਇਧਰ ਜਦ ਬਾਬਾ ਜੀ ਨੇ ਬੁਲਾਇਆ ਵੀ ਅੱਜ ਮੈਂ ਰੈਂਕ ਦੇਣਾ ਹੈ ਇਸ ਨੂੰ। ਉਹਨਾਂ ਦਿਨਾਂ 'ਚ ਜਿਹਨੂੰ ਨਾਇਬ ਸੂਬੇਦਾਰ ਕਹਿੰਦੇ ਨੇ ਤੇ ਸੂਬੇਦਾਰ ਇਦੋਂ ਗਾਹਾਂ ਨਹੀਂ ਸੀ ਰੈਂਕ ਹੁੰਦਾ, ਸੂਬੇਦਾਰ ਮੇਜਰੇ ਵੱਡੇ ਤੇ ਵੱਡਾ ਹਿੰਦੁਸਤਾਨੀ ਹੁੰਦਾ। ਜਿਹੜੇ ਅਗਲੇ ਰੈਂਕ ਸੀਗੇ ਉਹ ਅੰਗਰੇਜ਼ਾਂ ਕੋਲ ਆਪ ਹੁੰਦੇ ਸੀ।
ਉਹ ਜਦ ਬੁਲਾਏ, ਬਾਬਾ ਜੀ ਨੂੰ ਪਤਾ ਲੱਗਿਆ ਵੀ ਪਰਮੇਸ਼ਰ ਸਾਰੀ ਰਾਤ ਪਹਿਰਾ ਦੇਈ ਗਿਆ। ਉਸ ਵੇਲੇ ਉਹਨਾਂ ਨੇ ਕਿਹਾ, ਅੱਜ ਤੋਂ ਬਾਅਦ ਮੈਂ ਨੌਕਰੀ ਨਹੀਂ ਕਰਨੀ, ਮੇਰੇ ਮਾਲਕ ਨੂੰ ਮੇਰਾ ਕੰਮ ਕਰਨਾ ਪੈਂਦਾ, ਕੀ ਪਤਾ ਮੈਨੂੰ ਕਿੰਨੀ ਕਿੰਨੀ ਦੇਰ ਕਿੱਥੇ ਬੈਠਣਾ ਪੈ ਜਾਏ। ਸੋ ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ। ਪ੍ਰਭੂ ਆਪਣੇ ਪਿਆਰਿਆਂ ਦੇ ਕੰਮ ਕਰਦਾ। ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਦੇਖੋ ਮੈਂ 16 ਕਲਾਂ ਸੰਪੂਰਨ ਦੁਆਪਰ ਯੁੱਗ ਦੇ ਅਵਤਾਰ ਸੀ, ਸ਼ਕਤੀਆਂ ਵਾਲੇ, ਪੂਰਨ ਗਿਆਨਵਾਨ। ਗੁਰੂ ਦਸਵੇਂ ਪਾਤਸ਼ਾਹ ਨੇ ਸਭ ਤੋਂ ਜ਼ਿਆਦਾ ਹਾਲ ਕ੍ਰਿਸ਼ਨ ਮਹਾਰਾਜ ਦਾ ਲਿਖਿਆ, 2800 ਤੇ ਉੱਤੇ ਛੰਦ ਲਿਖੇ ਨੇ। ਰਮਾਇਣ ਦੇ ਨਹੀਂ, ਰਮਾਇਣ ਦੇ 175 ਨੇ, ਲੇਕਿਨ ਇਕੱਲੇ ਕ੍ਰਿਸ਼ਨ ਮਹਾਰਾਜ ਦੇ ਇੰਨੇ ਲਿਖੇ ਨੇ। ਮਹਾਭਾਰਤ ਦਾ ਤਾਂ ਬਹੁਤ ਵੱਡਾ ਗ੍ਰੰਥ ਬਣਵਾਇਆ ਸੀ ਤੇ 2 ਲੱਖ ਮੋਹਰ ਦਿੱਤੀ ਸੀ ਉਹ ਬਣਵਾਉਣ ਦੇ ਵਾਸਤੇ ਉਸ ਕਵੀ ਨੂੰ। ਅਸੀਂ ਤਾਂ ਕਹਿੰਦੇ ਹਾਂ ਪੜ੍ਹੋ ਹੀ ਨਾ ਜੀ, ਨੌਏ ਨਾ ਲਓ, ਐਵੇਂ ਰੱਖ ਦਿਓ ਇਹਨਾਂ ਨੂੰ, ਮਹਾਰਾਜ ਦੇ ਲਿਖੇ ਹੋਏ ਨੇ ਸਾਰੇ ਦਸਮ ਗ੍ਰੰਥ। ਸੋ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਹੱਥਾਂ ਦੇ ਨਾਲ ਭਾਈ ਉਹਨਾਂ ਦੇ ਚਰਨ ਧੋਵਾਂਗਾ, ਕਿਉਂਕਿ ਮੇਰੀ ਸੇਵਾ ਸਾਰਾ ਸੰਸਾਰ ਕਰਦਾ, ਮੈਂ ਆਪਣੇ ਭਗਤਾਂ ਦੀ ਸੇਵਾ ਕਰਦਾ ਤੇ ਮੈਂ ਵੀ ਸੇਵਾ ਕਰਕੇ ਦੇਖ ਲਾਂ। ਤੇ ਨਾਲ ਜਦੋਂ ਪ੍ਰਸ਼ਾਦੇ ਛਕਣਗੇ ਤੇ ਜੂਠੀਆਂ ਪੱਤਲਾਂ ਮੈਂ ਚੱਕਾਂਗਾ, ਕਿਸੇ ਨੇ ਹੱਥ ਨਹੀਂ ਲਾਉਣਾ। ਸਾਰੀਆਂ ਸੇਵਾ ਵੰਡ ਦਿੱਤੀਆਂ ਗਈਆਂ, ਜੱਗ ਸ਼ੁਰੂ ਹੋ ਗਿਆ। ਪੂਰੀ ਵਿਧੀ ਦੇ ਨਾਲ ਆਹੂਤੀਆਂ ਪਾ ਪਾ ਕੇ 6-7 ਮਹੀਨੇ ਜੱਗ ਹੁੰਦਾ ਰਿਹਾ। ਸਮਾਪਤੀ ਦੇ ਉੱਤੇ ਭੰਡਾਰਾ ਕੀਤਾ ਗਿਆ, ਸਭ ਨੂੰ ਨਿਮੰਤਰਣ ਦਿੱਤਾ। ਉਸ ਵੇਲੇ ਸ਼ਰਤ ਇਹ ਰੱਖੀ ਗਈ ਵੀ ਜੇ ਜੱਗ ਸੰਪੂਰਨ ਹੋ ਗਿਆ ਤਾਂ ਬਾਂਸ ਨਾਲ ਬੰਨਿਆ ਹੋਇਆ ਘੜਿਆਲ ਹੈ ਜਿਹੜਾ ਆਪੇ ਹੀ ਵੱਜੇ ਬਿਨਾਂ ਵਜਾਏ। ਤੇ ਜਿਸ ਵਕਤ ਜੱਗ ਸੰਪੂਰਨ ਹੋ ਗਿਆ, ਅਰਦਾਸ ਹੋ ਗਈ, ਸਾਰੇ ਉੱਪਰ ਨੂੰ ਝਾਕਦੇ ਨੇ, ਉਹ ਵੱਜਿਆ ਹੀ ਨਾ। ਉਦਾਸ ਹੋ ਕੇ ਬਹਿ ਗਏ ਵੀ ਇੰਨਾ ਧਨ ਵੀ ਖਰਚਿਆ, ਇੰਨੇ ਬੰਦੇ ਵੀ ਲੱਗੇ ਰਹੇ ਤੇ ਕ੍ਰਿਸ਼ਨ ਮਹਾਰਾਜ ਆਪ ਵੀ ਵਿੱਚ ਸ਼ਾਮਲ ਰਹੇ ਤੇ ਜੱਗ ਸੰਪੂਰਨ ਨਾ ਹੋਇਆ। ਕ੍ਰਿਸ਼ਨ ਮਹਾਰਾਜ ਆ ਗਏ, ਕਹਿੰਦੇ ਰਾਜਨ ਇੰਨੇ ਉਦਾਸ ਕਿਉਂ? ਕਹਿੰਦੇ ਮਹਾਰਾਜ ਆ ਜੱਗ ਨਹੀਂ ਸੰਪੂਰਨ ਹੋਇਆ, ਘੰਟਾ ਵੱਜਿਆ ਹੀ ਨਹੀਂ, ਘੜਿਆਲ ਨਹੀਂ ਵੱਜਿਆ। ਕਹਿੰਦੇ ਕੋਈ ਮਹਾਂਪੁਰਸ਼ ਰਹਿ ਗਿਆ, ਉਹਨੂੰ ਨਿਮੰਤਰਣ ਦੇ, ਪ੍ਰਸ਼ਾਦਾ ਛਕਾਓ, ਬਚ ਜਾਏਗਾ। ਕਹਿੰਦੇ ਅਸੀਂ ਤਾਂ ਸਾਰੇ ਬੁਲਾ ਲਏ। ਕਹਿੰਦੇ ਨਹੀਂ, ਇਸ ਵੇਲੇ ਸਾਰਿਆਂ ਤੋਂ ਸ਼੍ਰੋਮਣੀ ਮਹਾਂਪੁਰਸ਼ ਜੋ ਹੈ ਭਾਰਤ ਵਰਸ਼ ਵਿੱਚ ਉਹ ਵਾਲਮੀਕ ਹੈ। ਲੇਕਿਨ ਛੱਡ ਤੁਸੀਂ ਐਂ ਦਿੱਤਾ, ਉਹਦੀ ਜਾਤੀ ਚੰਡਾਲ ਹੈ, ਜਾਓ ਜਾ ਕੇ ਉਸ ਨੂੰ ਲਿਆਓ। ਉਸ ਵੇਲੇ ਯੁਧਿਸ਼ਠਰ ਨੇ ਭੇਜ ਦਿੱਤਾ ਭੀਮ ਸੈਨ ਨੂੰ। ਉਹ ਕਹਿਣ ਲੱਗੇ, ਦੇਖ ਭੀਮ ਸੈਨ, ਮੈਂ ਸ਼ੂਦਰ ਜਾਤੀ ਦਾ, ਤੁਹਾਡੇ ਕੋਰਿਆਂ ਤੇ ਬੈਠ ਕੇ ਮੈਂ ਪ੍ਰਸ਼ਾਦਾ ਛਕਣ ਦਾ ਅਧਿਕਾਰੀ ਨਹੀਂ ਹਾਂ। ਤੁਹਾਡੀਆਂ ਪੁਸਤਕਾਂ ਦੇ ਮੁਤਾਬਕ ਮੈਨੂੰ ਦੋਸ਼ ਲੱਗੇਗਾ, ਉਸ ਦੋਸ਼ ਨੂੰ ਦੂਰ ਕਰਨ ਵਾਸਤੇ ਮੈਨੂੰ ਇੱਕ ਜੱਗ ਦਾ ਫਲ ਦਿਓ।
ਉਹ ਕਹਿਣ ਲੱਗੇ, ਮਹਾਰਾਜ ਪਹਿਲਾਂ ਹੀ ਜੱਗ ਆਇਆ, ਸੰਪੂਰਨ ਨਹੀਂ ਹੋਇਆ, ਫਲ ਤਾਂ ਤਾਂ ਦਈਏ ਜੇ ਹੋ ਜਾਵੇ। ਕਹਿੰਦੇ ਫੇਰ ਨਹੀਂ ਮੈਂ ਜਾਂਦਾ। ਵਾਰੀ ਵਾਰੀ ਪੰਜੇ ਭਰਾ ਆਏ, ਸਾਰਿਆਂ ਨੂੰ ਇੱਕੋ ਹੀ ਜਵਾਬ ਇਹ ਮਿਲਿਆ। ਅਖੀਰ ਸਾਰੇ ਕ੍ਰਿਸ਼ਨ ਮਹਾਰਾਜ ਕੋਲ ਗਏ ਕਿ ਮਹਾਰਾਜ ਤੇ ਉਹ ਤਾਂ ਆਉਂਦੇ ਨਹੀਂ, ਆਹ ਸਵਾਲ ਕਰਦੇ ਨੇ। ਉਸ ਵੇਲੇ ਸਾਨੂੰ ਕੋਈ ਜੁਗਤੀ ਦੱਸੋ। ਦ੍ਰੋਪਦੀ ਨੇ ਕਿਹਾ ਕਿ ਮਹਾਰਾਜ ਜੇ ਆਗਿਆ ਹੋਵੇ ਤਾਂ ਮੈਂ ਲੈ ਕੇ ਆਵਾਂ, ਪਰ ਮੈਨੂੰ ਜੁਗਤੀ ਦੱਸੋ, ਜੁਗਤੀ ਦੇ ਬਗੈਰ ਗੱਲ ਨਹੀਂ ਬਣਦੀ ਹੁੰਦੀ। ਮਹਾਰਾਜ ਜੀ ਤੋਂ ਬਚਨ ਲੈਣੇ ਹੁੰਦੇ, ਸਾਰਿਆਂ ਨੂੰ ਨਹੀਂ ਸੀ ਮਿਲਦੇ, ਜੁਗਤੀ ਵਾਲਾ ਲੈ ਲੈਂਦਾ ਸੀ। ਉਹਨਾਂ ਨੂੰ ਪਤਾ ਸੀ ਵੀ ਐਂ ਕਹੋ ਮਹਾਰਾਜ ਦਾ ਦਿਲ ਪਿਘਲ ਜਾਏਗਾ, ਉਸ ਵੇਲੇ ਬਚਨ ਸਹਿ ਸੁਭਾਅ ਕਰ ਦੇਣਗੇ। ਸੋ ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਦੇਖ ਦ੍ਰੋਪਦੀ, ਗੁਰੂ ਕੋਲ ਜਾਣਾ ਹੋਵੇ, ਪਰਮੇਸ਼ਰ ਤੋਂ ਘੱਟ ਸ਼ਰਧਾ ਹੋਵੇ, ਫਲ ਨਹੀਂ ਮਿਲਦਾ। ਸਾਧੂ ਕੋ ਬ੍ਰਹਮ ਗਿਆਨੀ ਕੋ ਜਾਣਾ ਹੋਵੇ ਤੇ ਪਰਮੇਸ਼ਰ ਵਰਗੀ ਸ਼ਰਧਾ ਕਰਕੇ ਜਦੋਂ ਸ਼ਰਧਾ ਦੀ ਝੋਲੀ ਲੈ ਕੇ ਪਹਿਲਾ ਹੀ ਕਦਮ ਪੱਟਦਾ, ਉਸ ਵੇਲੇ ਉਹਦੇ ਝੋਲੀ ਦੇ ਵਿੱਚ ਇੱਕ ਜੱਗ ਦਾ ਫਲ ਆ ਕੇ ਪੈ ਜਾਂਦਾ। ਜਿੰਨੇ ਕਦਮ ਚੱਲ ਕੇ ਜਾਂਦਾ, ਓਨੇ ਹੀ ਜੱਗਾਂ ਦਾ ਫਲ ਪ੍ਰਾਪਤ ਹੋ ਜਾਇਆ ਕਰਦਾ। ਸੋ ਕ੍ਰਿਸ਼ਨ ਮਹਾਰਾਜ ਕਹਿਣ ਲੱਗੇ ਕਿ ਦ੍ਰੋਪਦੀ, ਸ਼ਰਧਾ ਧਾਰ ਮਨ ਵਿੱਚ, ਪਰਮੇਸ਼ਰ ਭਾਵਨਾ ਉਹਦੇ ਉੱਤੇ ਕਰ, ਫੇਰ ਜਾ। ਇਸੇ ਤਰ੍ਹਾਂ ਨਾਲ ਗਈ, ਨੰਗੇ ਪੈਰੀਂ ਜਾ ਰਹੀ ਹੈ, ਪਰਮੇਸ਼ਰ ਭਾਵਨਾ ਹੈ, ਅਰਦਾਸ ਹੈ ਅੰਦਰ ਤੇ ਚਾਅ ਹੈ ਮਨ ਦੇ ਅੰਦਰ ਕਿ ਮੈਂ ਅੱਜ ਮਹਾਂਪੁਰਸ਼ਾਂ ਦੇ ਦਰਸ਼ਨ ਕਰੂੰਗੀ, ਨਮਸਕਾਰ ਕਰੂੰਗੀ, ਮੇਰੇ ਲੇਖ ਸਿੱਧੇ ਹੋਣਗੇ। ਤੇ ਉਸ ਵੇਲੇ ਜਾ ਕੇ ਨਮਸਕਾਰ ਕਰੀ, ਅਸ਼ੀਰਵਾਦ ਦਿੱਤੀ ਮਹਾਂਪੁਰਸ਼ਾਂ ਨੇ, ਕਿਉਂਕਿ ਅੰਦਰਲੀਆਂ ਗੱਲਾਂ ਜਾਣਦੇ ਸੀ। ਸੰਤਾਂ ਨੂੰ ਕੋਈ ਧੋਖਾ ਨਹੀਂ ਦੇ ਸਕਦਾ, ਅੰਦਰਲੀ ਗੱਲ ਦਾ ਪਤਾ ਹੁੰਦਾ ਉਹਨਾਂ ਨੂੰ ਵੀ ਆਇਆ ਇਹਦੇ ਮਨ 'ਚ ਗੱਲ ਚੱਲਦੀ। ਉਹ ਵੇਵ ਹੁੰਦੀ ਹੈ, ਵੇਵ ਲੈਂਥ ਮਿਲ ਜਾਂਦੀ ਹੈ, ਜੇ ਨਾ ਮਿਲੇ ਸੰਤਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੀ ਵੇਵ ਲੈਂਥ ਨਹੀਂ ਮੇਰੇ ਨਾਲ ਮਿਲ ਰਹੀ ਹੈ, ਕੁਝ ਹੋਰ ਹੀ ਸੋਚ ਲਿਆ ਦਿਲ ਦੇ ਅੰਦਰੋਂ, ਉੱਪਰੋਂ ਉੱਪਰੋਂ ਗੱਲਾਂ ਕਰਦਾ। ਸੋ ਉਸ ਵੇਲੇ ਦੇਖਿਆ ਵੀ ਪੂਰੀ ਭਾਵਨਾ ਨਾਲ ਆਈ ਹੈ। ਕਹਿਣ ਲੱਗੇ, ਬੇਟੀ ਮੈਂ ਤਾਂ ਪਹਿਲਾਂ ਹੀ ਕਹਿ ਦਿੱਤਾ ਬਈ ਮੈਨੂੰ ਦੋਸ਼ ਲੱਗਣਾ ਹੈ ਤੇ ਤੁਸੀਂ ਮੇਰਾ ਦੋਸ਼ ਦੂਰ ਕਰਨ ਵਾਸਤੇ ਇੱਕ ਜੱਗ ਦਾ ਫਲ ਦਿਓ। ਉਹ ਕਹਿੰਦੀ, ਮਹਾਰਾਜ ਮੈਂ ਤਤਵੇਤੇ ਮਹਾਂਪੁਰਸ਼ ਬ੍ਰਹਮ ਗਿਆਨੀ ਵਾਲਮੀਕ ਪਰਮੇਸ਼ਰ ਰੂਪ ਦੇ ਪਾਸ ਆਈ ਹਾਂ, ਸ਼ਰਧਾ ਧਾਰ ਕੇ ਆਈ ਹਾਂ, ਤੁਸੀਂ ਤ੍ਰਿਕਾਲਦਰਸ਼ੀ ਮੇਰੇ ਹਿਰਦੇ ਨੂੰ ਜਾਣ ਸਕਦੇ ਹੋ। ਹੁਣ ਮੁੜਦੇ ਹੋਏ ਆਪਾਂ ਚੱਲੋ ਮੇਰੇ ਨਾਲ, ਚੱਲਦੇ ਚੱਲਦੇ ਕਦਮਾਂ ਪਾਈ ਜਾਓ, ਜਿੰਨੀਆਂ ਕਦਮਾਂ ਹੋਊ ਉੱਥੇ ਤੇ ਓਨੇ ਜੱਗ ਦਾ ਫਲ ਮੈਨੂੰ ਆਪ ਨੇ ਦੇਣਾ, ਤੇ ਇੱਕ ਜੱਗ ਦਾ ਫਲ ਆਪ ਕੱਟ ਕੇ ਬਾਕੀ ਦੇ ਮੇਰੀ ਝੋਲੀ 'ਚ ਪਾ ਦਿਓ। ਉਸ ਵੇਲੇ ਉੱਠ ਕੇ ਵਾਲਮੀਕੀ ਤੁਰ ਗਏ। ਬਹੁਤ ਸ਼ਰਧਾ ਦੇ ਨਾਲ ਪੂਜਾ ਹੋਈ, ਉੱਚੇ ਆਸਣ ਤੇ ਬਿਠਾਇਆ।
ਚਰਨ ਧੋਤੇ, ਪੂਜਾ ਕਰੀ ਉਹਦੀ। ਸਾਰੇ ਜਿੰਨੇ ਬ੍ਰਾਹਮਣ ਸੀ, ਰਿਸ਼ੀ ਮੁਨੀ, ਸਾਰੇ ਜਿੰਨੇ ਹੈ ਆਦਰ ਸਤਿਕਾਰ ਦੇ ਵਾਸਤੇ ਜਦੋਂ ਕ੍ਰਿਸ਼ਨ ਮਹਾਰਾਜ ਖੜੇ ਨੇ ਸਭ ਨੇ ਖੜਨਾ ਵੇ। ਪੂਰੀ ਵਿਧੀ ਦੇ ਨਾਲ ਮਹਾਤਮਾ ਜਾਣਿਆ ਤੇ ਪ੍ਰਸ਼ਾਦਾ ਦੇ ਦਿੱਤਾ ਬਣਾ ਕੇ। 36 ਪ੍ਰਕਾਰ ਦੇ ਭੋਜਨ ਦ੍ਰੋਪਦੀ ਨੇ ਬਣਾਏ। ਉਹ ਮਹਾਂਪੁਰਸ਼ ਜਦ ਛਕਣ ਲੱਗੇ, ਅਰਦਾਸ ਕਰੀ ਉਹਨਾਂ ਨੇ, ਤਾਂ ਉਸ ਵੇਲੇ ਕਦੇ ਕਿਸੇ ਵੱਲ ਦੇਖਦੇ ਆ, ਕਦੇ ਕਿਸੇ ਭੋਜਨ ਵੱਲ ਦੇਖਦੇ ਆ, ਉਹਨਾਂ ਨੇ ਸਾਰੇ ਇਕੱਠੇ ਕਰ ਲਏ। ਉਹ ਜਦ ਛਕ ਹਟੇ ਤਾਂ ਥੋੜਾ ਜਿਹਾ ਘੜਿਆਲ ਖੜਕਿਆ, ਬਹੁਤਾ ਨਾ ਖੜਕਿਆ। ਕ੍ਰਿਸ਼ਨ ਮਹਾਰਾਜ ਕਹਿੰਦੇ ਕਿਉਂ ਭਾਈ ਕੀ ਹਾਲ ਹੈ? ਕਹਿੰਦੇ ਮਹਾਰਾਜ ਖੜਕਿਆ ਤਾਂ ਸੀ ਪਰ ਬਹੁਤਾ ਨਹੀਂ ਖੜਕਿਆ, ਮਾੜਾ ਜਿਹਾ ਖੜਕ ਕੇ ਬੰਦ ਹੋ ਗਿਆ, ਜਾਂ ਸ਼ੰਖ ਕਹਿ ਲਓ ਥੋੜਾ ਜਿਹਾ ਵੱਜ ਕੇ ਬੰਦ ਹੋ ਗਿਆ। ਉਹ ਕਹਿਣ ਲੱਗੇ ਕਿਸੇ ਨੇ ਤਰਕ ਕਰੀ ਹੈ ਤੁਹਾਡੇ ਵਿੱਚੋਂ ਮਹਾਂਪੁਰਸ਼ ਤੇ। ਬ੍ਰਹਮ ਗਿਆਨੀ ਤੇ ਕੀਤੀ ਹੋਈ ਤਰਕ 6 ਕਲਾ ਵੈਰਾਗ ਦੀਆਂ ਨਸ਼ਟ ਕਰ ਦਿੰਦੀ ਹੈ। ਉਸ ਵੇਲੇ ਦ੍ਰੋਪਦੀ ਨੇ ਹੱਥ ਬੰਨ੍ਹ ਕੇ ਕਿਹਾ ਕਿ ਮਹਾਰਾਜ ਮੈਂ ਤਾਂ ਨਹੀਂ ਤਰਕ ਕਰੀ, ਪਰ ਮੈਂ ਕਿਉਂਕਿ ਭੋਜਨ ਤਿਆਰ ਕਰਿਆ ਸੀ 36 ਰਸਾਂ ਦਾ, ਵੀ ਇਹ ਛਕਣਗੇ ਤੇ ਪ੍ਰਸੰਨ ਹੋਣਗੇ, ਪਰ ਇਹਨਾਂ ਨੇ ਇਕੱਠਾ ਹੀ ਕਰ ਲਿਆ, ਮੈਨੂੰ ਇਹ ਗੱਲ ਹੋਰ ਤਰ੍ਹਾਂ ਲੱਗੀ। ਕਹਿੰਦੇ ਫੇਰ ਤਾਂ ਗਲਤ ਕਰਿਆ, ਜਾਓ ਦੁਬਾਰਾ ਫੇਰ ਲਿਆਓ ਉਹਨਾਂ ਨੂੰ। ਦੂਜੇ ਦਿਨ ਫੇਰ ਨਿਮੰਤਰਣ ਦਿੱਤਾ, ਫੇਰ ਉਸੇ ਤਰ੍ਹਾਂ ਪੂਜਾ ਹੋਈ। ਪੂਜਾ ਹੋਣ ਤੋਂ ਬਾਅਦ ਫੇਰ ਜਦੋਂ ਉਹਨਾਂ ਨੇ ਪ੍ਰਸ਼ਾਦਾ ਛਕ ਲਿਆ, ਉਸ ਵੇਲੇ ਗੱਜ ਵੱਜ ਕੇ ਸ਼ੰਖ ਬੋਲਦਾ, ਹਟਣ ਦਾ ਹੀ ਨਾਂ ਨਹੀਂ ਲੈਂਦਾ, ਉੱਚੀ ਆਵਾਜ਼ ਦੇ ਵਿੱਚ ਚੱਲ ਰਿਹਾ। ਸੋ ਉਸ ਤੋਂ ਬਾਅਦ ਜਿਸ ਵਕਤ ਵਾਲਮੀਕ ਜੀ ਦੇ ਪਾਸ ਸਾਰੇ ਬੈਠੇ ਨੇ, ਤਾਂ ਉਸ ਵੇਲੇ ਦ੍ਰੋਪਦੀ ਨੇ ਪੁੱਛਿਆ ਕਿ ਮਹਾਰਾਜ ਮੇਰੇ ਮਨ 'ਚ ਸ਼ੰਕਾ ਪੈਦਾ ਹੋ ਗਿਆ ਸੀ, ਆਪ ਨੇ ਪਹਿਲਾਂ ਸਾਰਾ ਭੋਜਨ ਇਕੱਠਾ ਕਿਉਂ ਕਰ ਲਿਆ ਤੇ ਪਹਿਲਾਂ ਕਿਉਂ ਨਾ ਪ੍ਰਵਾਨ ਹੋਇਆ, ਹੁਣ ਕਿਉਂ ਪ੍ਰਵਾਨ ਹੋਇਆ? ਕਹਿਣ ਲੱਗੇ ਦ੍ਰੋਪਦੀ, ਸਾਧੂ ਜਿਹੜੇ ਹੁੰਦੇ ਨੇ ਉਹਨਾਂ ਕੋਲ ਮਰਿਆਦਾ ਹੁੰਦੀ ਹੈ, ਕਿਸੇ ਦੇ ਘਰ ਪ੍ਰਸ਼ਾਦਾ ਛਕਣ ਜਾਣ, ਉਹ ਜੇ ਬੇਮਰਿਆਦਾ ਪ੍ਰਸ਼ਾਦਾ ਛਕਦੇ ਨੇ ਤਾਂ ਉਹ ਪ੍ਰਸ਼ਾਦਾ ਮਨੁੱਖ ਦੇ ਪੇਟ 'ਚ ਨਹੀਂ ਪੈਂਦਾ, ਪਸ਼ੂ ਦੇ ਪੇਟ 'ਚ ਜਾਂਦਾ, ਉਹਦਾ ਫਲ ਨਹੀਂ ਹੁੰਦਾ। ਤੇ ਉਹਦਾ ਜੁਗਤੀ ਇਹ ਹੁੰਦੀ ਹੈ ਕਿ ਪਹਿਲਾਂ ਭੋਗ ਲਵਾਉਣਾ ਪੈਂਦਾ ਪ੍ਰਸ਼ਾਦੇ, ਇਹ ਨਹੀਂ ਵੀ ਆ ਗਿਆ ਤੇ ਫਟਾਫਟ ਖਾਣਾ ਸ਼ੁਰੂ ਕਰਤਾ। ਪਹਿਲਾਂ ਭੋਗ ਲਵਾਉਣਾ ਪੈਂਦਾ ਆਪਣੇ ਇਸ਼ਟ ਨੂੰ, ਉਹ ਤੇ ਬਾਅਦ ਇਹ ਪ੍ਰਸ਼ਾਦੇ ਦੇ ਅਧਿਕਾਰੀ ਬਣਦੇ ਨੇ। ਗੁਰੂ ਘਰ 'ਚ ਪਹਿਲਾਂ ਭੋਗ ਲੱਗਦਾ, ਫੇਰ ਜਾ ਕੇ ਲੰਗਰ 'ਚ ਵਰਤਦਾ ਪ੍ਰਸ਼ਾਦਾ। ਤੇ ਤਾਂ 36 ਪ੍ਰਕਾਰ ਦੇ ਬਣਾ ਤੇ ਸੀ, ਜਿਹੜੇ ਤਾਂ ਹੁੰਦੇ ਨੇ ਕਰਮ ਕਾਂਡੀ, ਉਹਨਾਂ ਦੇ ਭੋਗ ਲਵਾਉਣ ਦਾ ਤਰੀਕਾ ਹੋਰ ਹੁੰਦਾ ਹੈ। ਉਹ ਖੜੇ ਹੋ ਕੇ ਅਰਦਾਸ ਕਰਦੇ ਨੇ, ਅਰਦਾਸ ਕਰਕੇ ਉਹ ਭੋਗ ਲਵਾਉਂਦੇ ਨੇ ਆਪਣੇ ਆਪਣੇ ਤਰੀਕੇ ਦੇ ਨਾਲ। ਪਰ ਜਿਹੜੇ ਬ੍ਰਹਮ ਗਿਆਨੀ ਹੁੰਦੇ ਨੇ, ਉੱਥੇ ਪਰਮੇਸ਼ਰ ਦਾ ਭੋਗ ਉਹਨਾਂ ਦੀ ਰਸਨਾ ਨਾਲ ਲੱਗ ਕੇ ਲੱਗਿਆ ਕਰਦਾ।
ਤੇ ਉਸ ਵੇਲੇ ਉਹ ਸਾਵਧਾਨ ਹੁੰਦੇ ਨੇ। ਤੇ ਕਿਉਂਕਿ ਤੈਂ ਬੇਅੰਤ ਰਸ ਬਣਾਏ ਸੀ, ਤੇ ਮੈਂ ਸੋਚਦਾ ਸੀ ਵੀ ਕਿਹੜਾ ਰਸ ਪਰਮੇਸ਼ਰ ਨੂੰ ਪਸੰਦ ਆਏਗਾ, ਖੱਟਾ ਆਏਗਾ, ਮਿੱਠਾ ਆਏਗਾ, ਸਲੂਣਾ ਆਏਗਾ, ਤੁਰਸ਼ ਆਏਗਾ ਜਾਂ ਚਟਪਟਾ ਆਏਗਾ। ਸੋ ਜਦ ਮੈਂ ਨਿਰਣਾ ਨਾ ਕਰਿਆ ਤਾਂ ਮੈਂ ਉਹ ਸਾਰੇ ਇਕੱਠੇ ਕਰ ਲਏ। ਇੱਕ ਤਾਂ ਮੈਂ 8 ਗਰਾਈਆਂ ਖਾਣੀਆਂ ਸੀ, ਵੱਧ ਮੈਂ ਖਾਣਾ ਨਹੀਂ ਸੀ, ਦੋਸ਼ ਲੱਗਦਾ ਹੈ। ਮਹਾਤਮਾ 8 ਗਰਾਈਆਂ ਖਾਂਦੇ ਨੇ। ਜਿਹੜਾ ਹੁੰਦਾ ਹੈ ਬਾਨਪ੍ਰਸਤ ਉਹ 16 ਖਾਂਦਾ, ਜਿਹੜਾ ਹੁੰਦਾ ਗ੍ਰਸਤੀ ਉਹ 24 ਖਾਂਦਾ, ਜਿਹੜਾ ਬ੍ਰਹਮਚਾਰੀ ਹੁੰਦਾ ਉਹ 32 ਗਰਾਈਆਂ ਖਾਂਦਾ। ਇਸ ਤਰ੍ਹਾਂ ਦੇ ਨਾਲ ਕਹਿਣ ਲੱਗੇ ਵੀ ਮੈਂ 8 ਗਰਾਈਆਂ ਖਾਣੀਆਂ ਸੀ, ਬਾਕੀ ਬਚਾਉਣਾ ਨਹੀਂ ਸੀ। ਬਾਕੀ ਬਚਾਉਣ ਦਾ ਦੋਸ਼ ਲੱਗਦਾ, ਜਿਹੜਾ ਜੂਠਾ ਛੱਡ ਦੇਵੇ ਨਾ ਉਹਦੇ ਪੁੰਨ ਗੱਲ ਖਤਮ ਹੋ ਜਾਇਆ ਕਰਦੇ ਨੇ। ਜੱਗ ਦੇ ਵਿੱਚ ਜੋ ਜੂਠਾ ਛੱਡ ਦੇਵੇ, ਜੂਠ ਛੱਡ ਦੇਵੇ, ਉਹਨੂੰ ਦੋਸ਼ ਚਿੰਬੜ ਜਾਂਦੇ ਨੇ, ਉਹਨਾਂ ਦੇ ਚਿੰਬੜਦੇ ਨੇ ਜਿਹੜੇ ਦਾਨ ਕਰਦੇ ਨੇ। ਜਦੋਂ ਦਾਨ ਕਰਦੇ ਆ ਵਿਘਨ ਨਾਲ ਆਉਂਦੇ ਨੇ। ਉਹ ਜੇ ਵਿਧੀ ਪੂਰਵਕ ਪ੍ਰਸ਼ਾਦਾ ਨਾ ਛਕੇ ਤਾਂ ਵਿਘਨ ਲੱਗ ਜਾਇਆ ਕਰਦੇ ਨੇ। ਉਹ ਭੋਗ ਲਗਾ ਕੇ ਛਕਦੇ ਨੇ। ਮਹਾਂਪੁਰਸ਼ ਅੰਤਰਾਤਮੇ ਭੋਗ ਲਗਾਉਂਦੇ ਨੇ, ਪਹਿਲਾਂ ਅਰਦਾਸ ਅੰਤਰਾਤਮੇ ਕਰਦੇ ਨੇ, ਹੇ ਪ੍ਰਭੂ ਤੇਰਾ ਦਿੱਤਾ ਹੋਇਆ ਪ੍ਰਸ਼ਾਦਾ ਆ ਗਿਆ, ਤੂੰ ਪਹਿਲਾਂ ਅੰਗੀਕਾਰ ਕਰ, ਤੂੰ ਆਪੇ ਹੀ ਰਸ ਹੈ, ਤੂੰ ਆਪੇ ਹੀ ਰਸੀਆ ਹੈ। ਇਸ ਤਰ੍ਹਾਂ ਦੇ ਨਾਲ ਜੇ ਬਚਦਾ ਛੱਡਦੇ ਨੇ ਤਾਂ ਉਹ ਦੋਸ਼ ਜਿਹੜੇ ਦੇਣ ਵਾਲੇ ਦੇ ਨੇ ਉਹ ਉਸੇ ਨੂੰ ਚਿੰਬੜ ਜਾਂਦੇ ਨੇ ਜਿਹੜਾ ਖਾਂਦਾ। ਫੇਰ ਤਾਂ ਹੀ ਕਹਿੰਦੇ ਨੇ ਧਰਮਸ਼ਾਲਾ ਦੀਆਂ ਰੋਟੀਆਂ ਤਿੰਨ ਕੰਮ ਕਰੇਣ, ਮੱਤ ਮਾਰਨ, ਹੱਡ ਗਾਲਣ, ਭਜਨ ਕਰਨਾ ਦੇਣ, ਕਿਉਂਕਿ ਬੇਮਰਿਆਦਾ ਛਕਦੇ ਨੇ। ਜਿਹੜਾ ਮਰਿਆਦਾ ਨਾਲ ਛਕਦਾ ਉੱਥੇ ਭੋਗ ਲੱਗਦਾ, ਉੱਥੇ ਕਾਰਜ ਵੀ ਸਿੱਧ ਹੁੰਦਾ ਹੈ ਤੇ ਪ੍ਰਸ਼ਾਦਾ ਛਕਾ ਕੇ ਅਰਦਾਸ ਲੱਗਦੀ ਹੈ ਉੱਥੇ।